ਅਤੇਨ ਖਬਰਾਂ ਵਿਸਤਾਰ ਨਾਲ ਅਮਰਸਰ ਦੇ ਸ਼੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਐਲ ਸਾਇੰਸਿਸ ਸ਼੍ਰੀ ਅਮਰਸਰ ਸਾਹਿਬ ਪਹਿਲੀ ਕਾਨਵੋਕੇਸ਼ਨ ਤੇ ਚੀਫ ਗੈਸਟ ਵਜੋਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਘਟਾਰੀਆ ਪਹੁੰਚੇ ਗਵਰਨਰ ਗੁਲਾਬ ਚੰਦ ਘਟਾਰੀਆ ਨੇ ਵਿਦਿਆਰਥੀਆਂ ਨੂੰ ਡਿਗਰੀਆਂ ਵੰਡੀਆਂ ਇਸ ਮੌਕੇ ਹੋਰ ਨਾਲ ਐਸਟੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹਾਜ਼ਰ ਸਨ ਜੀ ਲੋਕੀ ਜੇ ਜੱਟੀ ਕੋਲ ਜੇ ਲੋਗੇ ਨਹੀਂ ਜਾਣਾ ਮੇਰੇ ਕੋਲ ਪੈਨੇ ਮੇਰਾ ਨਾਮ ਹੈ ਕਿ ਮੈਂ ਅੱਜ ਕੁਝ ਪੰਨ ਤੇ ਬੜਾ ਹੂੰ जिन्होंने अपने पूर्व परंपरा में जो कुछ भी इस देश के लिए समाज के लिए धर्म के लिए खूब कर सकते थे वो तो अपने आप में इतिहास में दर्ज हो गया तो धरती पर मैं खड़ा हूँ मैं तो उसको प्रणाम करता हूँ अभी श्रीमान हरजिंदर सिंह जी धामी चांसलर साहब ने भी अपनी बात कही मनजीत सिंह जी पर कुलपति महोदय ने मंच पर विराजमान है लोगों अनुपुमार जिनके नेतृत्व में ये सारे बच्चों ने शिक्षा प्राप्त करके आज इस शिक्षा के रूप में जो कुछ इनको पुरस्कार दिया है उसमें आपका और आपके सारे फैकल्टी मेंबर्स का सबसे ज्यादा धन्यवाद सबसे ज्यादा आभार उनकी मेहनत के कारण से आज इतने बच्चे केवल अपने लिए नहीं, नहीं देश और तो समाज के लिए योग्य बन करके ਕਮਾ ਸੇਵਕ ਦੇ ਰਾਸਤੇ ਪਰ ਅੱਗੇ ਵਧੇ ਨੇ ਔਰ ਅੱਜ ਔਨਰੇਬਲ ਗਵਰਨਰ ਆਫ ਪੰਜਾਬ ਸ਼੍ਰੀ ਗੁਲਾਬ ਚੰਦ ਕੁਟਾਰੀਆ ਜੀ ਅਚੇਚੇ ਤੌਰ ਤੇ ਜਿਹੜੇ ਬੱਚੇ ਸਾਡੇ ਮੈਡੀਕਲ ਐਮਬੀਬੀਐਸ ਐਮਐਸ ਐਮਡੀ ਕਰਕੇ ਗਏ ਉਹਨਾਂ ਸਾਰਿਆਂ ਨੂੰ ਡਿਗਰੀਆਂ ਤਕਸੀਮ ਕਰਨ ਪਹੁੰਚੇ ਸਗੇ ਸੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਪਹਿਲਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਤਾ ਦਿਵਸ 450 ਸਾਲਾਂ ਸ਼ਤਾਬਦੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਉਸ ਦਿਵਸ ਨੂੰ 450 ਸਾਲਾਂ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਆਪਣਾ ਯੋਗਦਾਨ ਪਾਇਆ ਆ ਕੇ ਗੋਇੰਦਵਾਲ ਸਾਹਿਬ ਪਵਿੱਤਰ ਧਰਤੀ ਦੇ ਉੱਤੇ